PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਸੰਧਵਾਂ ਦਾ ਬਲਜੀਤ ਸਿੰਘ ਪੁੱਤਰ ਬਲਕਾਰ ਸਿੰਘ ਨਜਾਇਜ਼ ਪਿਸਟਲ ਅਤੇ ਜਿੰਦਾ ਕਾਰਤੂਸ ਸਮੇਤ ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਘਾਨੀਏ ਕੀ ਬੰਗਰ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਆਮ ਆਦਮੀ ਪਾਰਟੀ ਯੂਥ ਬਲਾਕ ਪ੍ਰਧਾਨ ਗੁਰਦੀਪ ਸਿੰਘ ਸੰਧਵਾਂ ਨੇ ਪਿੰਡ ਵਾਸੀਆਂ ਸਮੇਤ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਕਰਵਾ ਚੌਥ ਦੀ ਰਾਤ ਯਾਨੀ 10 ਅਕਤੂਬਰ ਨੂੰ ਬਟਾਲਾ ਵਿਖੇ ਤਾਬੜਤੋੜ ਗੋਲੀਆਂ ਚੱਲਣ ਦੀ ਖਬਰ ਤੋਂ ਬਾਅਦ ਜ਼ਿਲ੍ਹਾ ਬਟਾਲਾ ਦੀ ਪੁਲਿਸ ਵੱਲੋਂ ਪੂਰੀ ਚੌਕਸੀ ਦਿਖਾਉਂਦੇ ਹੋਏ 32 ਬੋਰ ਦੇ ਨਜਾਇਜ਼ ਪਿਸਟਲ ਅਤੇ ਜਿੰਦਾ ਕਾਰਤੂਸ ਸਮੇਤ ਇੱਕ ਨੌਜਵਾਨ ਨੂੰ ਕਾਬੂ ਕਰਕੇ FIR number 112 ਦਰਜ ਕਰਕੇ ਕੇਸ ਦਰਜ ਕਰ ਲਿਆ। ਗੁਰਦੀਪ ਸਿੰਘ ਸੰਧਵਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਕਾਬੂ ਕੀਤਾ ਨੌਜਵਾਨ ਪਿੰਡ ਸੰਧਵਾਂ ਦੇ ਮੌਜੂਦਾ ਸਰਪੰਚ ਦਾ ਪਤੀ ਹੈ, ਜਿਸ ਵੱਲੋਂ ਕੁਝ ਮਹੀਨਾ ਪਹਿਲਾਂ ਅਣਪਛਾਤੇ ਵਿਅਕਤੀਆਂ ਨਾਲ ਸਾਡੇ ਪਰਿਵਾਰ ਤੇ ਜਾਨਲੇਵਾ ਹਮਲਾ ਕਰਕੇ ਸਾਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕੀਤਾ ਸੀ, ਜਿਸ ਦੌਰਾਨ ਥਾਣਾ ਧਾਰੀਵਾਲ ਵਿਖੇ ਪਰਚਾ ਦਰਜ ਹੋਇਆ ਸੀ, ਜਦ ਕਿ ਇਹ ਪੁਲਿਸ ਦੀਆਂ ਨਜ਼ਰਾਂ 'ਚ ਭਗੌੜਾ ਸੀ। ਗੁਰਦੀਪ ਸਿੰਘ ਨੇ ਦੱਸਿਆ ਕਿ ਬਲਜੀਤ ਸਿੰਘ ਫੇਸਬੁੱਕ ਤੇ ਹਥਿਆਰਾਂ ਨਾਲ ਲੈਸ ਹੋ ਕੇ ਸਾਨੂੰ ਡਰਾਉਣ ਧਮਕਾਉਣ ਲਈ ਫੋਟੋਆਂ ਅਪਲੋਡ ਕੀਤੀਆਂ ਸਨ, ਜਿਸ ਦੀ ਸ਼ਿਕਾਇਤ ਥਾਣਾ ਧਾਰੀਵਾਲ ਵਿਖੇ ਕੀਤੀ ਗਈ। ਪਿੰਡ ਵਾਸੀਆਂ ਨੇ ਕਿਹਾ ਕਿ ਬਲਜੀਤ ਸਿੰਘ ਹਮੇਸ਼ਾ ਹੀ ਪਿੰਡ ਵਾਸੀਆਂ ਨੂੰ ਡਰਾਉਂਦਾ ਅਤੇ ਧਮਕਾਉਂਦਾ ਰਿਹਾ ਹੈ ਅਤੇ ਪਿੰਡ ਵਾਸੀਆਂ ਨੇ ਜ਼ੋਰਦਾਰ ਮੰਗ ਕੀਤੀ ਕਿ ਨਜਾਇਜ਼ ਪਿਸਟਲ ਅਤੇ ਜਿੰਦਾ ਕਾਰਤੂਸ ਸਮੇਤ ਕਾਬੂ ਕੀਤੇ ਪਿੰਡ ਸੰਧਵਾਂ ਦੇ ਨੌਜਵਾਨ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਆਓ ਤੁਹਾਨੂੰ ਸੁਣਾਉਂਦੇ ਹਾਂ ਗੁਰਦੀਪ ਸਿੰਘ ਸੰਧੂ ਅਤੇ ਪਿੰਡ ਵਾਸੀਆਂ ਨੇ ਕੀ ਮੰਗ ਕੀਤੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ ਜੀ
ਹਲਕਾ ਕਾਦੀਆਂ ਆਮ ਆਦਮੀ ਪਾਰਟੀ ਯੂਥ ਪ੍ਰਧਾਨ ਗੁਰਦੀਪ ਸਿੰਘ। ਬੇਨਤੀ ਇਦਾਂ ਜੀ, ਸਾਡੇ ਪਿੰਡ ਤੋਂ ਸਰਪੰਚ ਗੁਰਜੀਤ ਕੌਰ, ਉਹਦਾ ਪਤੀ ਬਲਜੀਤ ਸਿੰਘ, ਜਿਹਨੇ ਕਿ ਮੇਰੇ ਪਰਿਵਾਰ ਦੇ ਉੱਤੇ ਪਹਿਲਾਂ ਵੀ ਜਾਨਲੇਵਾ ਹਮਲੇ ਕੀਤੇ ਨੇ। 10 ਜਨਵਰੀ ਨੂੰ ਅਣਪਛਾਤੇ 15 ਬੰਦੇ ਲੈ ਕੇ ਮੇਰੇ ਬ੍ਰਦਰ ਗੁਰਸ਼ਰਨ ਸਿੰਘ ਨੂੰ ਜਾਨੋਂ ਮਾਰਨ ਨੂੰ ਪਿਆ ਵਾ ਔਰ ਉਹਦੀ ਦਰਖਾਸਤ ਵੀ ਆਪਾਂ ਦਿੱਤੀ ਆ। ਉਸ ਤੋਂ ਬਾਅਦ 25 ਜਨਵਰੀ ਨੂੰ ਇਹਨੇ ਆਪਣੀ ਫੇਸਬੁੱਕ ਆਈਡੀ ਦੇ ਉੱਤੇ ਇੱਕ ਨਜਾਇਜ਼ ਹਥਿਆਰ ਦੇ ਨਾਲ ਫੋਟੋ ਪਾਈ ਆ।
ਔਰ ਉਹਦੀ ਦਰਖਾਸਤ ਵੀ ਆਪਾਂ ਦਿੱਤੀ ਆ। ਉਹਦੇ
ਵਿੱਚ ਵੀ ਇਹਨੇ ਗਾਣੇ ਗੁਣੇ ਲਾਏ। ਉਦੋਂ ਬਾਅਦ ਇਹਨੇ ਸੁਨੇਹਾ ਵੀ ਘੱਲਿਆ ਕਿ ਮੇਰੇ ਕੋਲ ਮਾਰੂ ਹਥਿਆਰ ਨੇ, ਮੈਂ ਇਹਦਾ ਪਰਿਵਾਰ ਜਿਹੜਾ ਖਤਮ ਕਰ ਦੇਣਾ, ਗੁਰਦੀਪ ਸਿੰਘ ਨੂੰ ਮਾਰ ਦੇਣਾ। ਉਸ ਚੀਜ਼ ਦੀ ਇਤਲਾਹ ਵੀ ਆਪਾਂ ਜਿਹੜੀ ਆ ਥਾਣੇ ਦਿੱਤੀ ਆ। 27 ਮਈ ਨੂੰ ਇਹਨੇ ਜਿਹੜਾ ਵਾ ਸਾਡੇ ਫਾਰਮ ਤੇ ਆ ਕੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਕਿ ਮੈਨੂੰ ਔਰ ਮੇਰੇ ਬ੍ਰਦਰ ਨੂੰ ਇਹ ਜਾਨੋਂ ਮਾਰ ਕੇ ਸੁੱਟ ਗਏ ਨੇ। ਬਹੁਤ ਜ਼ਿਆਦਾ ਸੱਟਾਂ ਲਾਤੀਆਂ, ਜਿਹਦੇ ਕਿ ਪਰਚੇ ਬਣੇ ਨੇ, ਦੋ ਛੱਬੀਆਂ ਨੇ, 326 ਨੇ, ਇੱਕ 325 ਆ, ਇੱਕ 307 ਵਾ। ਸੋ ਉਹਦੇ ਵਿੱਚ ਇਹ ਦੋਸ਼ੀ ਜਿਹੜਾ ਵਾ 5 ਮਹੀਨੇ 4 ਮਹੀਨੇ ਤੋਂ ਜਿਹੜਾ ਭਗੌੜਾ ਸੀਗਾ, ਇਹ ਮਤਲਬ ਕਿ ਪੁਲਿਸ ਦੇ ਜਿਹੜਾ ਕਾਬੂ ਨਹੀਂ ਸੀ ਆ ਰਿਹਾ, ਪੁਲਿਸ ਇਹਦੀ ਜਿਹੜੀ ਆ ਮਤਲਬ ਕਿ ਭਾਲ ਕਰ ਰਹੀ ਸੀ। ਸੋ ਜਿਸ ਦਿਨ 10 ਤਰੀਕ ਨੂੰ ਬਟਾਲੇ ਵਾਲਾ ਵਕੂਬਾ ਹੁੰਦਾ, ਜਿਹੜੇ ਦੋ ਬੰਦੇ ਜਿਹਦੇ ਵਿੱਚ ਕਿ ਦੋ ਇਨਸਾਨ ਮਾਰੇ ਜਾਂਦੇ ਆ, ਉਸੇ ਰਾਤ ਨੂੰ 10 ਤਰੀਕ ਨੂੰ ਇਹ ਇਨਸਾਨ ਘਣੀਕੇ ਬਾਂਗਰ ਥਾਣੇ ਤੇ ਬਟਾਲੇ ਵੱਲੋਂ ਜਾਂਦਾ ਜਿਹੜਾ ਪੁਲਿਸ ਕੋਲ ਫੜਿਆ ਜਾਂਦਾ, ਜਿਹਦੇ ਵਿੱਚ ਕਿ ਇਹਦੇ ਕੋਲ ਇੱਕ ਪਿਸਟਲ ਔਰ 7 ਜਿੰਦਾ ਕਾਰਤੂਸ ਜਿਹੜੇ ਆ ਉਹ ਫੜੇ ਜਾਂਦੇ ਆ।
ਕੀ ਨਾਮ ਆ ਜਿਹੜਾ ਬੰਦਾ, ਇਹ ਕਿੱਥੋਂ ਦਾ ਹੈ?
ਇਹ ਬਲਜੀਤ ਸਿੰਘ, ਪਿੰਡ ਸੰਧਵਾਂ ਤੋਂ, ਸਰਪੰਚ ਗੁਰਜੀਤ ਕੌਰ ਦਾ ਪਤੀ।
ਤੇ ਮੌਜੂਦਾ ਸਰਪੰਚ?
ਮੌਜੂਦਾ ਸਰਪੰਚ ਹੈ, ਉਹਦੀ ਪਤਨੀ। ਔਰ ਇਹਨੇ ਮੇਰੇ ਤੋਂ ਇਲਾਵਾ ਮੇਰੇ ਪਿੰਡ ਵਾਸੀਆਂ ਨੇ ਵੀ ਕਈਆਂ ਨੂੰ ਫੋਨ ਕਰਕੇ ਕਿਹਾ ਕਿ ਮੈਂ ਤੁਹਾਨੂੰ ਜਾਨੋਂ ਮਾਰ
ਔਰ ਮੈਨੂੰ ਇਹਨੇ ਜਾਨੋਂ ਮਾਰਨ ਦੀਆਂ ਕਈ ਸੁਨਾਹ ਘੱਲੇ ਕਿ ਮੇਰੇ ਹੁਣ ਜਿੱਥੇ ਵੀ
ਇਹ ਕਾਬੂ ਆ ਗਿਆ, ਮੈਂ ਇਹਨੂੰ ਜਾਨੋਂ ਖਤਮ ਕਰ ਦੇਣਾ। ਸੋ ਮੇਰੀ ਜਾਨ ਨੂੰ ਖਤਰਾ, ਮੇਰੇ ਪਰਿਵਾਰ ਨੂੰ ਖਤਰਾ ਵਾ ਔਰ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਕਿ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤਾਂ ਕਿ ਜੋ ਇਹਦਾ ਪਤਾ ਲੱਗ ਸਕੇ ਕਿ ਇਹਨੇ ਜਿਹੜੇ ਆ ਇਹ ਹਥਿਆਰ ਕਿੱਥੋਂ ਲਿਆਂਦੇ ਆ ਔਰ ਇਹਦੇ ਕਿਹੜੇ ਕਿਹੜੇ ਗੈਂਗਸਟਰਾਂ ਦੇ ਨਾਲ ਜਿਹੜੇ ਆ ਤਾਲੁਕਾਤ ਆ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ।
ਜਿਹੜਾ ਭਾਈ ਹਮਲਾ ਕੀਤਾ ਤੁਹਾਡੇ ਫਾਰਮ ਤੇ, ਕੋਈ ਪਹਿਲਾਂ ਵੀ ਕੋਈ ਰੰਜਿਸ਼ ਚੱਲਦੀ ਹੈ?
ਇਹ ਜੀ ਪੁਰਾਣੀ ਰੰਜਿਸ਼ ਸਾਡੀ ਚੱਲਦੀ ਆ ਰਹੀ ਹੈ ਜੀ। ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਇਹ ਰੰਜਿਸ਼ ਚੱਲਦੀ ਆ ਰਹੀ ਆ। ਉਸ ਤੋਂ ਬਾਅਦ ਇਹਨੇ ਕਈ ਹਮਲੇ ਕੀਤੇ ਆ ਤੇ ਜਿਹੜਾ ਸਾਡੇ ਫਾਰਮ ਦੇ ਉੱਤੇ ਇਹਨੇ 27 ਤਰੀਕ ਨੂੰ ਹਮਲਾ ਕੀਤਾ ਵਾ, 27 ਮਈ ਨੂੰ।
ਉਹਦੇ ਵਿੱਚ ਤੇ ਸਾਨੂੰ ਇਹ ਜਾਨੋਂ ਮਾਰ ਕੇ ਸੁੱਟ ਗਿਆ ਜੀ।
ਘਣੀਕੇ ਬਾਂਗਰ ਥਾਣੇ ਵੱਲੋਂ ਕੀ ਕੀ ਇਹਨਾਂ ਤੋਂ ਬਰਾਮਦ ਹੋਇਆ ਜੀ?
ਇਹਨਾਂ ਕੋਲ ਰਾਤ ਨੂੰ ਜਿਹੜਾ ਵਾ ਤੁਹਾਨੂੰ ਦੱਸਿਆ ਕਿ ਜਿਹੜਾ 10 ਤਰੀਕ ਨੂੰ ਵਕੂਬਾ ਹੋਇਆ ਵਾ ਬਟਾਲੇ ਵਾਲਾ, ਉਹਦੇ ਵਿੱਚ ਉਸੇ ਰਾਤ ਨੂੰ ਇਹ ਬਟਾਲੇ ਵੱਲ ਦੀ ਸਾਈਡ ਤੋਂ ਹੀ ਜਾ ਰਿਹਾ ਸੀਗਾ, ਜੋ ਕਿ ਘਣੀਕੇ ਬਾਂਗਰ ਥਾਣੇ ਨੇ ਨਾਕਾ ਲਾਇਆ ਹੋਇਆ ਸੀਗਾ। ਉਹਦੇ ਵਿੱਚ ਮਤਲਬ ਕਿ ਇਹਨੂੰ ਖਿਲਾਰ ਕੇ ਇਹਦੀ ਤਲਾਸ਼ੀ ਕੀਤੀ ਤੇ ਇਹਦੇ ਕੋਲ ਇੱਕ ਪਿਸਟਲ ਤੇ ਨਾਲ 7 ਜਿੰਦਾ ਕਾਰਤੂਸ ਜਿਹੜੇ ਉਹ ਫੜੇ ਗਏ ਆ ਜੀ।
ਜੇ ਪਿੰਡ ਵਾਸੀਆਂ ਨੂੰ ਧਮਕੀਆਂ ਮਿਲਦੀਆਂ ਵੱਖ-ਵੱਖ ਲੋਕਾਂ ਨੂੰ, ਮੌਜੂਦਾ ਸਰਪੰਚ ਜੋ ਮਹਿਲਾ ਉਹਦੇ ਪਤੀ ਵੱਲੋਂ, ਕੀ ਕਾਰਨ ਕੀ ਮੰਨਦੇ ਹੋ ਕਿ ਕੀ ਕਾਰਨ ਹੋ ਸਕਦਾ ਹੈ?
ਬਦਮਾਸ਼ੀ ਕਰ ਰਿਹਾ ਜੀ ਇਹ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ ਇਹ ਗੈਂਗਸਟਰ ਆ, ਇਹਦੇ ਗੈਂਗਸਟਰਾਂ ਨਾਲ ਤਾਲੁਕਾਤ ਹੈ, ਹਰ ਇੱਕ ਨੂੰ ਡਰਾ ਧਮਕਾ ਕੇ ਰੱਖਣਾ ਚਾਹੁੰਦਾ ਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ ਕਿ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਏ, ਇਹਦੇ ਕਿਹਨਾਂ ਦੇ ਨਾਲ ਸੰਬੰਧ ਨੇ, ਇਹਦੇ ਇਹ ਨਜਾਇਜ਼ ਹਥਿਆਰ ਜਿਹੜੇ ਆ ਕਿੱਥੋਂ ਲੈ ਕੇ ਆਇਆ ਵਾ, ਇਹਦੇ ਕੋਲ ਬਰੀਕੀ ਨਾਲ ਜਾਂਚ ਕਰਨ ਤੇ ਇਹ ਤੋਂ ਵੱਡੇ ਖੁਲਾਸੇ ਜਿਹੜੇ ਆ ਉਹ ਹੋ ਸਕਦੇ ਆ ਜੀ।
ਜਿਹੜੀਆਂ ਵਾ ਨਜਾਇਜ਼ ਅਸਲੇ ਦੇ ਨਾਲ ਆਪਣੀ ਫੇਸਬੁੱਕ ਆਈਡੀ ਬਲਜੀਤ ਸੰਧੂ ਦੇ ਉੱਤੇ ਫੋਟੋਆਂ ਵੀ ਪਾਈਆਂ, ਜਿਹਦੀ ਕਿ ਆਪਾਂ ਦਰਖਾਸਤ ਵੀ ਦਿੱਤੀ ਸੀ। ਔਰ ਉਹ ਚੀਜ਼ ਜਿਹੜੀ ਹੈ ਸੱਚਾਈ ਹੁਣ ਸਾਹਮਣੇ ਵੀ ਆ ਗਈ ਆ ਕਿ 10 ਤਰੀਕ ਨੂੰ ਜਿਹੜਾ ਵਕੂਬਾ ਹੋਇਆ ਵਾ ਬਟਾਲੇ ਵਾਲਾ, ਦੋ ਬੰਦੇ ਉਹਦੇ ਵਿੱਚ ਜਿਹੜੇ ਆ ਡੈਥ ਹੋ ਗਈ ਜਿਨ੍ਹਾਂ ਦੀ, ਉਦਣ ਹੀ ਇਹ ਰਾਤ ਨੂੰ ਘਣੀਕੇ ਬਾਂਗਰ ਥਾਣੇ ਤੇ ਬਟਾਲੇ ਵੱਲੋਂ ਜਾਂਦਾ ਫੜਿਆ ਗਿਆ। ਉਹਦੇ ਵਿੱਚ ਨਜਾਇਜ਼ ਹਥਿਆਰ ਵੀ ਇਹਦੇ ਕੋਲ ਫੜਿਆ ਗਿਆ, ਜਿਹਦੇ ਵਿੱਚ ਇੱਕ ਪਿਸਟਲ ਤੇ ਸੱਤ ਜਿੰਦਾ ਕਾਰਤੂਸ।
ਸੰਧਵਾਂ ਦੇ ਰਹਿਣ ਵਾਲੇ, ਨਾਮ ਮੇਰਾ ਵੀਨਾ।
ਕੀ ਕੀ ਗੱਲ ਹੋਈ ਅੱਜ ਇਕੱਠੇ ਹੋਏ ਪਿੰਡ ਵਾਸੀ?
ਇਹ ਨਾ ਜਦ ਨਵਾਂ ਸਰਪੰਚ ਬਣਿਆ, ਉਹਨੇ ਸਾਨੂੰ ਧਮਕੀਆਂ ਦਿੱਤੀਆਂ। ਮੇਰੇ ਘਰ ਵਾਲਾ ਕੰਮ ਤੇ ਲੱਗਾ ਦਿਹਾੜੀ ਤੇ ਉਹ ਕਹਿੰਦਾ ਤੂੰ ਸਾਡੀ ਸੀਆਈਡੀ ਦਿਨਾ, ਤੈਨੂੰ ਜਾਨੋਂ ਮਾਰ ਦਾਂਗੇ।
ਕਿਹਨਾਂ ਦਿੱਤੀਆਂ ਧਮਕੀਆਂ?
ਨਵੇਂ ਸਰਪੰਚ ਨੇ।
ਕੀ ਨਾਂ ਉਹਦਾ?
ਬਲਜੀਤ ਸਿੰਘ।
ਤੁਹਾਡੇ ਘਰ ਵਾਲੇ ਦਾ ਨਾਂ ਜਿਹਨੂੰ ਧਮਕੀਆਂ ਦਿੱਤੀਆਂ?
ਪੂਰਨ।
ਇਹਦੀ ਸ਼ਿਕਾਇਤ ਨਹੀਂ ਤੇ ਪੁਲਿਸ ਨੂੰ ਦਿੱਤੀ?
ਥਾਣੇ ਦਿੱਤੀ ਰਿਪੋਰਟ।
ਕਾਰਵਾਈ ਨਹੀਂ ਹੋਈ ਕੋਈ?
ਕਾਰਵਾਈ ਉਹਨਾਂ ਬਾਅਦ ਚ ਕੋਈ ਕੀਤੀ ਨਹੀਂ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸੰਧਵਾਂ।
ਤੇ ਕੀ ਗੱਲ ਹੋਈ ਜੇ?
ਗੱਲ ਇਹੋ ਜਿਹੀ ਵੀ ਵੋਟਾਂ ਪਈਆਂ ਵਾ, ਉਦੋਂ ਦੀ ਝਗੜੇ ਨੀ ਮੁੱਕਣ ਦੀ। ਇਹ ਨਵਾਂ ਸਰਪੰਚ ਜਿਹੜਾ ਬਣਿਆ ਵਾ, ਇੱਕ ਤੋਂ ਇੱਕ ਰੋਜ਼ ਦਾ ਕੋਈ ਨਾ ਕੋਈ ਝਗੜਾ। ਜੇ ਹੁਣ ਸਾਡੇ ਬੱਚੇ ਨੂੰ ਮਾਰਨ ਪਏ ਉੱਥੇ ਫਾਰਮ ਤੇ, ਤਾਂ ਇਹਨਾਂ ਨੇ ਵਾਧਾ ਕੀਤਾ, ਸੱਟਾਂ ਲਾਈਆਂ, ਆਪ ਭਗੌੜੇ ਉਦੋਂ ਦੇ।
15-20 ਜਣੇ ਲੈ ਕੇ ਪੈ
15-20 ਜਣੇ ਪੈ ਲੈ ਕੇ ਉਹਨੂੰ ਪੈ ਗਏ ਮੁੰਡੇ ਸਾਡੇ ਨੂੰ, ਤੇ ਉਹਦੇ ਭਗੌੜੇ ਨੂੰ ਹੁਣ ਫੜਿਆ ਗਿਆ ਵਾ ਬਟਾਲੇ, ਅਸਲਾ ਨਜਾਇਜ਼ ਇਹਦੇ ਕੋਲ ਕਣੀਏ ਕੇ ਬਾਂਗਰ, ਤੇ ਨਜਾਇਜ਼ ਇਹਦਾ ਕਾਰਵਾਈ ਕੀਤੀ ਜਾਏ ਪੂਰੀ ਇੱਥੇ। ਨਜਾਇਜ਼ ਅਸਲਾ ਇਹਦੇ ਕੋਲ ਫੜਿਆ ਗਿਆ ਵਾ। ਤੇ ਪਿੰਡ ਦੀ ਬਦਨਾਮੀ ਇਸ ਗੱਲ ਵਿੱਚ। ਸਾਡੇ ਬੱਚਿਆਂ ਨੂੰ ਧਮਕੀ, ਖੁਦ ਮੇਰੇ ਭਤੀਜੇ ਨੂੰ ਧਮਕੀ ਦਿੱਤੀ ਇਹਨੇ ਰਾਜੇ ਨੂੰ ਫੋਨ ਕਰਕੇ। ਮਾੜਾ ਮੋਟਾ ਉਹਨਾਂ ਦੇ ਗਵਾਂਢੀਆਂ ਦਾ ਝਗੜਾ ਹੈਗਾ, ਕਹਿੰਦਾ ਮੈਂ ਜਾਣਦਾ ਨਹੀਂ, ਮੈਂ ਸਰਪੰਚ ਹੁੰਨਾ ਵਾ, ਮੈਂ ਕੌਣ ਵਾਂ, ਮੈਂ ਸਰਪੰਚ ਵਾਂ। ਸਰਪੰਚ ਏਦਾਂ ਕਰਦੇ ਆ?
ਇਹਨੇ ਪਿੰਡ ਦਾ ਵੀ ਵਿਕਾਸ ਕਰਨਾ ਹੈ ਤੇ ਲੋਕਾਂ ਨੂੰ ਧਮਕੀ ਦੇ ਜਾਂਦੇ ਆ।
ਹਾਂ ਹਾਂ।
ਜਾਨ ਮਾਰ ਦੀਆਂ ਧਮਕੀ ਦਿੰਦੇ?
ਉਦਾਂ ਉਹਨਾਂ ਲੜਦਾ ਸੀ ਮੁੰਡੇ ਨਾਲ, ਸਾਡੇ ਰਾਜੇ ਨਾਲ ਬੋਲਦਾ ਸੀ ਉਹਦੇ
ਫੋਨ ਕਰਕੇ ਆਂਦਾ ਵੀ ਤੂੰ ਗਾੜੀ ਤੈਨੂੰ ਪਤਾ ਨਹੀਂ ਤੂੰ ਆਂਦਾ ਵਾ ਵੀ ਇਹ ਮੈਂ ਗਾੜੀ ਕੌਣ ਬੋਲਣ ਡਿਆ, ਸਰਪੰਚ ਬੋਲਣ ਡਿਆ ਵਾ।
ਆ ਰਾਜੇ ਦੀ ਮੰਮੀ ਨਾਲ ਲਈ ਆ।
ਤੇ ਤੁਸੀਂ ਆਏ ਤੈਨੂੰ ਦੇਖਦਾ ਨਹੀਂਗਾ ਵੀ ਗਾੜੀ ਤੂੰ ਵੱਲ ਕਿੱਦਾਂ ਬੋਲਦਾ ਵਾ। ਤੇ ਜਿੱਦਾਂ ਦੇ ਇਹਨੇ ਗੱਲਾਂ ਬਾਤਾਂ ਕੀਤੀਆਂ, ਫਿਰ ਬੱਚੇ ਨੇ ਵੀ ਤੇ ਉਹ ਵਿਚਾਰਾ ਵੋਟਾਂ ਵਾਲੇ ਵੀ ਇੱਥੇ ਨਹੀਂ ਭਗਵਾਨ ਕਹਿੰਦੇ ਗੱਡੀ ਤੈਨੂੰ ਤੰਗ ਕਰੀ ਜਾਂਦਾ ਫੋਨ ਕਰ ਕਰਕੇ, ਇਹ ਕੋਈ ਗੱਲ ਥੋੜੀ।
ਲੋਕਾਂ ਨੂੰ ਫੋਨ ਕਰ ਕਰ ਸੁਣਾ ਦਿੰਦਾ, ਫਲਾਣਾ ਕੀ ਕਰੂਗਾ, ਢਿੰਗੜਾ ਕਰੂਗਾ, ਅਸੀਂ ਸਰਪੰਚ ਹੁੰਨੇ ਆ। ਇਹ ਲੋਕਾਂ ਸਰਪੰਚ ਬਣਿਆ।
ਕਦੀ ਲਾਮੇ ਦੇਣ ਆ ਜਾਂਦੇ, ਕਦੀ ਕੁਛ ਕਰਨ ਆ ਜਾਂਦੇ। ਉਹ ਹੁਣ ਇਹ ਥੋੜਾ ਵੀ ਘਰ ਛੱਡ ਕੇ ਤੇ ਲੋਕਾਂ ਚੱਲ ਨਹੀਂ ਜਾਣਾ।
ਕੀ ਮੰਗ ਕੀ ਕਰਦੇ ਕਿ ਤੁਹਾਡੇ ਪਿੰਡ ਦੇ ਮੌਜੂਦਾ ਸਰਪੰਚ ਆ, ਉਹਦੇ ਪਤੀ ਕੋਲੋਂ ਨਜਾਇਜ਼ ਅਸਲਾ ਫੜਿਆ ਗਿਆ, ਤੇ ਇੱਕ ਤਾਂ ਮਤਲਬ ਪਿੰਡ ਦੀ ਬਦਨਾਮੀ ਹੋਈ ਹੈ, ਤਾਂ ਕਿ ਇਕੱਠੇ ਹੋਏ ਜੇ।
ਹਾਂਜੀ।
ਆ ਪਿੰਡ ਦੀ ਬੇਇੱਜ਼ਤੀ ਇਸ ਗੱਲ ਚ। ਆਹੋ, ਇਹ ਤਾਂ ਕਿੱਥੇ ਕਿ ਹੋਰ ਫਿਰ ਆ ਕੇ ਲੋਕੀ ਆਉਣਗੇ।
ਕਾਰਵਾਈ ਤੇ ਸਖਤ ਹੋਣੀ ਚਾਹੀਦੀ ਹੈ।
ਆਹੋ, ਤੇ ਕਿੱਥੋਂ ਅਸਲਾ ਆਇਆ ਇਹਦੇ ਕੋਲ? ਆਹੋ।